ਤੇ ਤੂੰ ਨਾ ਸਰਪੰਚ ਨੂੰ ਕਹਿ ਆਵੀਂ ਵੀ ਕੱਲ ਦਾ ਟਾਈਮ ਰੱਖ ਲੈ, ਕਿਉਂ ਕਿਤੇ ਗਾਂਹ ਪਿਛਾਂਹ ਵੀ ਗਿਆ ਹੁੰਦਾ ਵਾ।
ਕੋਈ ਗੱਲ ਨਹੀਂ ਮੰਮੀ, ਮੈਂ ਸਾਰੀ ਗੱਲ ਕਰਾਵਾਂਗਾ, ਨਾਲੇ ਉਹਨੂੰ ਕਹਿ ਆਵਾਂਗਾ ਵੀ ਕੱਲ੍ਹ ਗਿਆਰਾਂ ਕੁ ਵਜੇ ਜਾਣਾ, ਠੀਕ ਆ।
ਮੇਰੇ ਵੱਲੋਂ ਘਰ ਉਜੜ ਜੇ ਰਹਿ ਜੇ, ਮੈਨੂੰ ਕੋਈ ਮਤਲਬ ਨਹੀਂ ਹੈਗਾ।
ਚੱਲ ਹਾਂ ਗੱਲ ਤਾਂ ਤੂੰ ਕਰ ਦਿੱਤੀ ਆ ਵੀ ਮੇਰਾ ਉਹ ਘਰ ਨਹੀਂ ਆ ਚਾਹੇ ਕਿੱਦਾਂ ਵਾ। ਚੱਲ ਮੈਨੂੰ ਇਹ ਦੱਸ।
ਮੈਂ ਭਾਬੀ ਸਹਿਮਤ ਨਹੀਂ ਹੈਗੀ। ਪਹਿਲਾਂ ਤੁਸੀਂ ਮੇਰਾ ਧੱਕੇ ਨਾਲ ਵਿਆਹ ਕਰ ਦਿੱਤਾ ਵਾ, ਹੁਣ ਤੁਸੀਂ ਮੇਰੇ ਮੱਥੇ ਮੜਨ ਡੇ ਆ। ਮੈਂ ਜਦੋਂ ਤੁਹਾਨੂੰ ਇੱਕ ਵਾਰੀ ਕਹਿਤਾ ਵਾ ਕਿ ਮੈਂ ਨਹੀਂ ਜਾਣਾ ਤੇ ਨਹੀਂ ਜਾਣਾ।
ਮੇਰੀ ਗੱਲ ਸੁਣ, ਤੈਨੂੰ ਕਦੋਂ ਦੀਆਂ ਆਵਾਜ਼ਾਂ ਮਾਰਨ ਡਿਆ ਵਾਂ ਮੈਂ, ਤੈਨੂੰ ਸੁਣਦਾ ਨਹੀਂ ਆ? ਬੋਲੀ ਆ ਤੂੰ?
ਭਾਬੀ, ਤੁਹਾਨੂੰ ਮੈਂ ਇੱਕ ਵਾਰੀ ਕਹਿਤਾ ਵਾ ਕਿ ਮੈਨੂੰ ਇਕੱਲੀ ਨੂੰ ਰਹਿਣ ਦਿਓ, ਮੈਂ ਚੁੱਪ ਕਰਕੇ ਬੈਠੀ ਆ ਨਾ।
ਤੇ ਤੈਨੂੰ ਮੈਂ ਰੱਸਾ ਲਿਆ ਦਿੰਨਾ ਵਾ, ਫਾਹ ਲੈ ਕੇ ਤੇ ਗਾਂਹ ਮਰ ਜਾ ਗਾਂਹ ਫਿਰ।
ਭਾਬੀ, ਮੈਂ ਤੁਹਾਨੂੰ ਇੱਕ ਵਾਰੀ ਕਹਿਤਾ ਵਾ ਨਾ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ।
ਉਹ ਸੰਦੀਪ, ਮੇਰੀ ਸੁਣ ਲੈ ਗੱਲ, ਹੁਣ ਇੱਕ ਪਾਸੇ ਗੱਲ ਨਾ ਲਾ ਕੇ ਰਹਿਣੀ ਆ। ਮੈਂ ਉਹਨੂੰ ਵੀ ਲੱਗਾ ਵਾਂ ਕਰਨ ਫੋਨ ਵੀ ਆਪਣੇ ਪਿੰਡ ਦੀ ਪੰਚਾਇਤ ਲੈ ਕੇ ਆ ਇੱਥੇ, ਤੇ ਮੈਂ ਆਪਣੇ ਪਿੰਡ ਦੀ ਇਕੱਠੀ ਕਰਨਾ ਵਾ।
ਤੁਸੀਂ ਪੰਚਾਇਤ ਦੀ ਗੱਲ ਕਰਨ ਡੇ ਆ, ਮੇਰੇ ਵੱਲੋਂ ਵਕੀਲ ਇਕੱਠੇ ਕਰ ਲਓ, ਮੈਂ ਨੀਗਾ ਮੰਨਣਾ ਹੈਗਾ ਤੇ ਨਾ ਮੈਂ ਉੱਥੇ ਜਾਣਾ ਵਾ। ਬਾਰ-ਬਾਰ ਇੱਕੋ ਗੱਲ ਨਾ ਕਹਾਈ ਜਾਓ ਮੇਰੇ ਕੋਲੋਂ।
ਸੰਦੀਪ, ਜ਼ਬਾਨ ਆਪਣੀ ਬੰਦ ਕਰ ਲਾ, ਤੇ ਤੈਨੂੰ ਮੈਂ ਕਹਿਣ ਦੀ ਓ। ਤੂੰ ਉੱਥੇ ਵੀ ਚਪੇੜਾਂ ਖਾਧੀਆਂ ਆਪਣੇ ਭਰਾ ਕੋ ਤੇ ਹੁਣ ਵੀ ਤੂੰ ਕੁਛ ਨਾ ਕੁਛ ਕਰਾ ਲੈਣਾ ਈ ਓ। ਚੁੱਪ ਕਰਕੇ ਨਾ ਜਿਹੜੀ ਗੱਲ ਕਹਿੰਦੇ ਆ ਨਾ, ਮੰਨ ਲਾ ਚੁੱਪ ਕਰਕੇ। ਤੈਨੂੰ ਕਿਉਂ ਤੈਨੂੰ ਅਕਲ ਆਉਂਦੀ ਆ ਕਿ ਮਸਾ ਜਿੰਨੀ? ਰਹਿਣ ਦੋ ਤੁਸੀਂ, ਛੱਡੋ, ਇਹਨਾਂ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਆ। ਇਹ ਤੋਂ ਚੰਗਾ ਤਾਂ ਬੰਦਾ ਨਾ ਕੰਧ ਨਾਲ ਮੱਥਾ ਮਾਰ ਲੇ, ਉਹ ਚੰਗਾ ਵਾ। ਆਜੋ ਤੁਸੀਂ ਬਾਹਰ, ਇਹਨੂੰ ਨਹੀਂ ਕਹਿਣ ਦਾ ਫਾਇਦਾ। ਚਲੋ ਬੈਠੀ ਰਹਿਣ ਦੋ ਉਹਨੂੰ ਕੱਲੀ ਨੂੰ।
ਸਿਰ ਪੀੜ ਹੋਣ ਡਿਆ ਵਾ। ਰੁਪਿੰਦਰ, ਉਹ ਬਣ ਗਈ ਆ ਚਾਹ ਤੇ ਲਿਆ ਹਾਂ ਘੁੱਟ।
ਬਣ ਗਈ, ਬਣ ਗਈ, ਬਸ ਲਿਆਉਣੀ ਜੇ।
ਇੱਕ ਤੇ ਆ ਕੁੜੀ ਨੇ ਦਿਮਾਗ ਖਰਾਬ ਕੀਤਾ ਵਾ ਤੇ ਸਮਝ ਨਹੀਂ ਆਉਂਦੀ ਵੀ ਕੀ ਬਣਨਾ ਵਾ। ਦੂਜਾ ਦਿਨ ਚੜ ਗਿਆ ਵਾ ਅੱਜ ਘਰ ਬੈਠੀ ਨੂੰ।
ਆ ਲਓ ਚਾਹ।
ਚਾਹ ਵੀ ਪੀਨੇ ਆ।
ਹਾਂਜੀ।
ਤੇ ਮੈਨੂੰ ਸਲਾਹ ਤੇ ਦੇ ਕੋਈ।
ਸਲਾਹ ਕਿਹੜੀ ਲੈਣੀ ਹੁਣ?
ਸਲਾਹ ਇਹੋ ਲੈਣੀ ਆ, ਕਿੱਦਾਂ ਕਰੀਏ ਕਰੀਏ ਉਹਨਾਂ ਨੂੰ ਫੋਨ ਕਿ ਜਾਂ ਰਹਿਣ ਦਈਏ ਜੀ?
ਫੋਨ ਤਾਂ ਨਾ ਸਾਨੂੰ ਕਰਨਾ ਹੀ ਪੈਣਾ ਵਾ, ਐਦਾਂ ਨਹੀਂ ਗੀ ਗੱਲ ਵਾਰਾ ਖਾਣੀ। ਇਹ ਤਾਂ ਕੁੜੀ ਹੱਦਾਂ ਪਾਰ ਕਰੀ ਜਾਂਦੀ ਆ, ਤੇ ਜੇ ਐਦਾਂ ਬੈਠੇ ਰਹੇ ਨਾ ਚੁੱਪ ਕਰਕੇ ਤੇ ਫਿਰ ਇਹਦਾ ਘਰ ਕਿੱਦਾਂ ਵਸੂਗਾ? ਚੱਲ ਇਹ ਆ ਵੀ ਜਿਹੜੇ ਪੰਚਾਇਤ ਆਊਗੀ ਨਾ, ਉਹਨਾਂ ਨੂੰ ਗੱਲਬਾਤ ਕਰਨ ਦਾ ਤਰੀਕਾ ਹੁੰਦਾ ਵਾ।
ਆਹੋ।
ਤੁਸੀਂ ਫੋਨ ਕਰੋ ਭਾਜੀ ਨੂੰ ਤੇ ਸੱਦੋ ਉਹਨਾਂ ਨੂੰ।
ਚੱਲ ਰੁਪਿੰਦਰ, ਫਿਰ ਇਦਾਂ ਕਰ ਲੈਨੇ ਆ, ਫੋਨ ਕਰਕੇ ਵੇਖਣਾ ਭਲਾ ਵੀ ਉਹ ਕੀ ਕਹਿੰਦੇ ਆ, ਮੰਨਦੇ ਵੀ ਹੈਗੇ ਆ ਪੰਚਾਇਤ ਵੱਲੋਂ ਕਿ ਨਹੀਂ ਮੰਨਦੇ। ਪਰ ਉਦੋਂ ਤੇ ਮੈਨੂੰ ਫੋਨ ਤੇ ਇਹੋ ਗੱਲ ਹੀ ਕਹਿੰਦਾ ਸੀ ਵੀ ਅਸੀਂ ਪੰਚਾਇਤ ਲੈ ਕੇ ਹੀ ਆਉਣਾ ਵਾ, ਉਦਾਂ ਨਹੀਂ ਭਾਜੀ ਹੁਣ ਇੱਥੇ ਆਉਣਾ।
ਮੈਂ ਕਹਿੰਦੀ ਆ ਕਰੋ ਫੋਨ, ਭਲਾ ਕੀ ਕਹਿੰਦੇ ਆ।
ਹੂੰ ਚੱਲ ਮੈਂ ਲਾ ਕੇ ਪੁੱਛਣਾ ਵਾ ਭਲਾ।
ਚੁੱਕ ਲਵੇ ਸਹੀ।
ਚੱਲ ਤੁਸੀਂ ਕਰੋ ਫੋਨ ਤੇ ਮੈਂ ਉਹ ਵੇਖਾਂ ਮਾੜਾ ਜਿਹਾ ਭਲਾ ਸੰਦੀਪ ਵੱਲ।
ਵੇਖ ਲੈ ਵੇਖ ਲੈ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਹੈਲੋ, ਸਤਿ ਸ਼੍ਰੀ ਅਕਾਲ ਲਵਲੀ, ਕੀ ਹਾਲ ਆ?
ਵਧੀਆ ਵਧੀਆ, ਆਪਣੀ ਸੁਣਾਓ ਤੁਸੀਂ?
ਵਧੀਆ ਵਧੀਆ।
ਮਾਸੀ ਦਾ ਸੁਣਾਓ, ਠੀਕ ਠਾਕ?
ਵਧੀਆ, ਸਾਰੇ ਠੀਕ ਆ, ਤੁਸੀਂ ਦੱਸੋ ਕਿੱਦਾਂ?
ਹਾਂਜੀ ਠੀਕ ਠਾਕ ਆ, ਵਧੀਆ। ਤੇ ਉਹ ਭਾਜੀ ਫੋਨ ਮੈਂ ਤਾਂ ਕੀਤਾ ਸੀ।
ਹਾਂਜੀ ਦੱਸੋ ਭਾਜੀ, ਕੰਮ ਹੀ ਕੋਈ?
ਉਹ ਭਾਜੀ ਕੰਮ ਕੀ ਹੋਣਾ ਵਾ, ਉਹ ਨਾ ਤੁਸੀਂ ਇਦਾਂ ਕਰਿਓ, ਕੱਲ ਆਪਣੇ ਪਿੰਡ ਦੇ ਪੰਚਾਇਤ ਦੇ ਨਾ ਦੋ ਤਿੰਨ ਬੰਦੇ ਲਿਆ ਕੇ ਨਾ ਤੇ ਤੁਸੀਂ ਆ ਜਿਓ ਫਿਰ ਘਰੇ।
ਹਾਂਜੀ ਹਾਂਜੀ। ਉਹ ਭਾਜੀ ਮੈਂ ਤੁਹਾਡੇ ਤੋਂ ਪਹਿਲਾਂ ਸੋਚ ਲਿਆ ਸੀ ਕਿ ਪੰਚਾਇਤ ਨੂੰ ਨਾਲ ਲੈ ਕੇ ਨਾ ਤੇ ਫੇਰ ਹੀ ਆਉਂਗਾ। ਕੋਈ ਗੱਲ ਨਹੀਂ, ਜ਼ਿਆਦਾ ਬੰਦੇ ਕੀ ਕਰਨੇ ਆ, ਮੈਂ ਇਕੱਲੇ ਸਰਪੰਚ ਨੂੰ ਨਾਲ ਲੈ ਆਉਂਗਾ।
ਚਲੋ ਵੇਖ ਲਓ ਜਿੱਦਾਂ ਵੀ ਤੁਹਾਡੀ ਮਰਜ਼ੀ ਆ, ਮੈਂ ਤਾਂ ਕਹਿਣਾ ਸੀ ਵੀ ਚੱਲ ਬਚਿਆ ਰਹਿੰਦਾ ਕੰਮ, ਪਰ ਉਹ ਕੰਮ ਹੋ ਕੇ ਰਹਿਣਾ ਵਾ ਭਾਜੀ।
ਉਹ ਪਤਾ ਗੱਲ ਕੀ ਆ, ਹੁਣ ਮੈਂ ਵੀ ਬੰਦੇ ਇਕੱਠੇ ਕਰਦਾ ਫਿਰੂੰਗਾ ਤੇ ਬੇਇੱਜ਼ਤੀ ਤੁਹਾਡੀ ਵੀ ਆ ਤੇ ਬੇਇੱਜ਼ਤੀ ਸਾਡੀ ਵੀ ਆ।
ਚਲੋ ਤੁਸੀਂ ਸਰਪੰਚ ਨੂੰ ਲੈ ਕੇ ਆ ਜਿਓ ਹਾਂ, ਤੇ ਫਿਰ ਵੇਖ ਲਾਂਗੇ ਜੋ ਨਿਬੜੂਗਾ ਫਿਰ ਵੇਖੀ ਜਾਊਗੀ।
ਉਹ ਨਿਬੜਿਆ ਹੀ ਆ ਭਾਜੀ, ਤੁਹਾਨੂੰ ਤੇ ਪਤਾ ਹੀ ਹੈ ਕੁੜੀ ਨੇ ਵਾਪਸ ਆਉਣਾ ਨਹੀਂ ਆ ਤੇ ਆਪਾਂ ਰੱਖਣਾ ਨਹੀਂ ਆ।
ਉਹ ਚਲੋ ਭਾਜੀ ਤੁਸੀਂ ਲੈ ਕੇ ਆਇਓ ਹਾਂ, ਪੰਚਾਇਤ ਦਾ ਬੰਦਾ ਕੋਈ ਲੈ ਆਇਓ ਨਾਲ, ਤੇ ਜਿਹੜੀ ਵੀ ਗੱਲਬਾਤ ਹੋਊਗੀ ਫਿਰ ਵੇਖੀ ਜਾਊਗੀ।
ਚਲੋ ਚਲੋ ਠੀਕ ਹੈ, ਠੀਕ ਹੈ,
ਹਾਂਜੀ
ਚੰਗਾ।
ਚੰਗਾ।
ਦਲਜੀਤ ਪਤਾ ਨਹੀਂ ਕਿੱਧਰ ਨੂੰ ਚੱਲ ਗਿਆ ਵਾ, ਸਵੇਰ ਦਾ ਗਿਆ ਵਾ। ਕਿੱਥੋਂ ਆਇਆ ਦਲਜੀਤ ਤੂੰ?
ਜਾਣਾ ਕਿੱਥੇ ਮੰਮੀ, ਇੱਥੇ ਹੀ ਮੈਂ। ਤੇ ਮੇਰੀ ਗੱਲ ਸੁਣੋ, ਇਧਰੋਂ ਮੈਂ ਤੁਹਾਡੇ ਨਾਲ ਗੱਲ ਕਰਨੀ ਮਾੜੀ ਜੀ।
ਹੈਂ, ਕਿਹੜੀ ਗੱਲ ਕਰਨੀ ਅੱਜ ਮੇਰੇ ਨਾਲ?
ਆ ਜਾਓ, ਆ ਜਾਓ ਮੰਮੀ ਇੱਧਰ।
ਹੂੰ, ਕੀ ਗੱਲ ਹੋਈ ਹੁਣ ਪੁੱਤ, ਕੀ ਗੱਲ ਹੋਈ ਆ? ਬੜਾ ਮੂੰਹ ਜਿਹਾ ਉਤਰਿਆ ਤੇਰਾ।
ਮੰਮੀ ਹੋਣਾ ਕੀ ਆ, ਉਹਦੇ ਭਰਾ ਦਾ ਫੋਨ ਆਇਆ ਸੀ, ਕਹਿੰਦਾ ਕੱਲ੍ਹ ਨੂੰ ਨਾ ਸਰਪੰਚ ਜਾਂ ਚਾਰ ਬੰਦੇ ਨਾਲ ਲੈ ਕੇ ਨਾ ਤੇ ਘਰ ਆਇਓ।
ਹੂੰ, ਕੀ ਆਂਦਾ? ਕੱਲ੍ਹ ਦੀ ਘਰੋਂ ਗਈ ਆ ਨਾ, ਤੇ ਪੁੱਤ ਉਹਨੇ ਨਾ ਭਰਾ ਭਰਜਾਈ ਦੀ ਨਾ ਪੇਸ਼ ਨਹੀਂ ਜਾਣ ਦਿੱਤੀ ਉਹਨੇ।
ਵੀ ਉਹੀ ਗੱਲ ਆ ਮੰਮੀ, ਭਰਾ ਤੇ ਕੱਲ੍ਹ ਵੀ ਤਰਲੇ ਮਾਰਦਾ ਸੀ ਵਿਚਾਰਾ। ਸੰਦੀਪ ਦੀ ਗੱਲ ਵੇਖ ਲੈ ਮੰਮੀ, ਉਹਨੂੰ ਮਾਸਾ ਸ਼ਰਮ ਮਹਿਸੂਸ ਨਹੀਂ ਹੋਈ ਕਿਤੇ ਕਿ ਮੈਂ ਕਿਹੜੇ ਕੰਮ ਕਰਨ ਲੱਗੀ ਆ।
ਸ਼ਰਮ ਹੁੰਦੀ ਤੇ ਉਹਨਾਂ ਉਹਨਾਂ ਵਿਚਾਰਿਆਂ ਦੀ ਨਾ ਲਾਗ ਰੱਖਦੀ ਉਹ।
ਪੰਚਾਇਤਾਂ ਬੁਲਾਉਣ ਡੈ ਪਈ ਆ, ਇਹਨੂੰ ਇਹ ਨਹੀਂ ਕਿ ਚਲੋ ਕੋਈ ਗੱਲ ਨਹੀਂ, ਘਰ ਦੀ ਗੱਲ ਹੀ ਘਰ 'ਚ ਨਿਬੇੜ ਲੈਂਦੇ ਕਿਤੇ। ਉਹ ਨਾਲੇ ਮੰਮੀ ਘਰਾਂ 'ਚ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਇਹ ਥੋੜ੍ਹਾ ਵਾ ਕਿ ਮੂੰਹ ਚੁੱਕਿਆ ਤੇ ਮੈਨੂੰ ਪਿੰਡ ਛੱਡ ਆਓ ਤੇ ਪੰਚਾਇਤਾਂ ਬੁਲਾ ਲਓ।
ਚੱਲ ਕੋਈ ਨਹੀਂ ਪੁੱਤ, ਜੇ ਪੰਚਾਇਤ ਜਾਊਗੀ ਨਾ ਤੇ ਕੋਈ ਨਾ ਕੋਈ ਪਾਸਾ ਤੇ ਨਿਬੜੇਗਾ ਹੀ ਨਾ ਉਧਰੋਂ, ਕੋਈ ਨਾ ਇਹ ਹੱਲ ਹੋ ਜਾਊਗਾ ਗੱਲ ਦਾ ਵੀ ਕਿਹੜੀ ਗੱਲੋਂ ਇਸ ਤਰ੍ਹਾਂ ਕਰਨ ਡਈ ਐ।
ਮੰਮੀ ਜ਼ਿਆਦਾ ਬੰਦੇ ਨਹੀਂ ਲੈ ਕੇ ਜਾਣੇ, ਮੈਂ ਸਰਪੰਚ ਇਕੱਲੇ ਨੂੰ ਨਾਲ ਲੈ ਜਾਊਂਗਾ।
ਬੜਾ ਵਾ ਇੱਕੋ ਉਹਨੂੰ ਤੂੰ ਲੈ ਜਾ ਸਰਪੰਚ ਨੂੰ ਨਾਲ।
ਉਹ ਤੈਨੂੰ ਪਤਾ ਜ਼ਿਆਦਾ ਰੌਲੀ ਪਾਵਾਂਗੇ ਨਾ, ਉਹਨਾਂ ਦੀ ਵੀ ਬੇਇੱਜ਼ਤੀ ਹੋਣੀ ਆ ਤੇ ਸਾਡੀ ਵੀ ਬੇਇੱਜ਼ਤੀ ਹੋਣੀ।
ਪੁੱਤ ਅਸੀਂ ਵਿੱਚ ਘਰ ਫਸ ਗਏ ਆ, ਤੇ ਤੂੰ ਹੁਣ ਸਰਪੰਚ ਵੱਲ ਸ਼ਾਮਾਂ ਨੂੰ ਜਾਈਂ ਤੇ ਸਾਰੀ ਗੱਲ ਉਹਨੂੰ ਸਮਝਾ ਦੀ ਵੀ ਆਹ ਆਹ ਕਰਕੇ ਗਈ ਆ ਇੱਥੇ ਉਹ। ਪੁੱਤ ਤੂੰ ਨਾ ਸਰਪੰਚ ਨੂੰ ਕਹਿ ਆਵੀਂ ਵੀ ਕੱਲ੍ਹ ਦਾ ਟਾਈਮ ਰੱਖ ਲੈ, ਕਿਉਂ ਕਿਤੇ ਗਾਂਹ ਪਿਛਾਂਹ ਵੀ ਗਿਆ ਹੁੰਦਾ ਵਾ।
ਕੋਈ ਗੱਲ ਨਹੀਂ ਮੰਮੀ, ਮੈਂ ਸਾਰੀ ਗੱਲ ਕਰਾਵਾਂਗਾ, ਨਾਲੇ ਉਹਨੂੰ ਕਹਾਂਗਾ ਵੀ ਕੱਲ੍ਹ ਗਿਆਰਾਂ ਕੁ ਵਜੇ ਜਾਣਾ, ਠੀਕ ਆ?
ਆਹੋ ਚਲੋ ਉਹਨੂੰ ਫਿਰ ਨ- ਗੱਲ ਕਰੂਗਾ ਨਾ ਗਾੜੀ ਕੋਈ ਨਾ ਕੋਈ।
ਆਹੋ ਕੋਈ ਗੱਲ ਨਹੀਂ ਮੰਮੀ, ਸ਼ਾਮਾਂ ਨੂੰ ਜਾ ਕੇ ਨਾ ਤੇ ਮੈਂ ਹੋ ਹੀ ਆਉਣਾ ਉਹਦੇ ਕੋਲ, ਠੀਕ ਆ?
ਆਹੋ ਆਵੀਂ ਤੂੰ।
ਸੰਦੀਪ, ਹਾਂ ਕੰਮ ਛੱਡ ਤੇ ਇੱਥੇ ਬਹਿ ਜਰਾ।
ਭਾਬੀ, ਜੇ ਉਹ ਗੱਲ ਕਰਨੀ ਆ ਨਾ ਤੇ ਫੇਰ ਨੀਗਾ ਮੈਂ ਬਹਿਣਾ ਹੈਗਾ।
ਤੂੰ ਬਹਿ ਇੱਥੇ। ਸੰਦੀਪ, ਮੈਂ ਤੇਰੇ ਨਾਲ ਪਿਆਰ ਨਾਲ ਗੱਲ ਕਰਨ ਆਈ ਆ ਤੇ ਤੂੰ ਵੀ ਅੱਗਿਓਂ ਪਿਆਰ ਨਾਲ ਹੀ ਬੋਲੀ। ਵੇਖ ਮੇਰੀ ਗੱਲ ਸੁਣ, ਹੁਣ ਨਾ ਪੰਚਾਇਤਾਂ ਤੱਕ ਗੱਲ ਪਹੁੰਚ ਗਈ ਆ ਤੇ ਇਹ ਕੰਮ ਚੰਗਾ ਨਹੀਂ ਆ। ਮੈਂ ਇਹ ਚਾਹੁੰਦੀ ਆ ਵੀ ਹੁਣ ਵੀ ਆਪਣਾ ਫੈਸਲਾ ਬਦਲ ਲਾ ਤੇ ਚੱਲ ਇੰਨਾ ਖਲਾਰਾ ਨਾ ਪਵੇ, ਬਾਊ ਤੇਰਾ ਘਰ ਵਸ ਜਾਊਗਾ, ਆਪਣੇ ਘਰ ਨਾ ਵਸੇ ਰਸੇਗੀ ਤੇ ਚੱਲ ਵਧੀਆ ਵਾ। ਐਦਾਂ ਤੇ ਲੋਕਾਂ ਦੀਆਂ ਗੱਲਾਂ ਹੀ ਸੁਣਨੀਆਂ ਹੀ ਓ। ਜੇ ਉਧਰੋਂ ਬੰਦੇ ਆਉਣਗੇ ਤੇ ਕੀ ਸਾਡੇ ਪੱਲੇ ਰਹੂਗਾ?
ਭਾਬੀ, ਮੇਰੀ ਗੱਲ ਸੁਣੋ, ਤੁਸੀਂ ਘਰ ਦੀ ਗੱਲ ਕਰਨ ਡੇ, ਕਿਹੜਾ ਘਰ? ਮੈਂ ਨਹੀਂ ਸਮਝਦੀ ਉਹਨੂੰ ਆਪਣਾ ਘਰ। ਨਾਲੇ ਨਾ ਪੰਚਾਇਤ ਦੀ ਗੱਲ ਕਰਨ ਡੇ ਆ ਨਾ, ਉਹ ਵੀ ਤੁਹਾਡਾ ਕਰਕੇ ਆਉਣ ਲੱਗੀ ਆ। ਜੇ ਤੁਸੀਂ ਮੇਰੇ ਨਾਲ ਧੱਕਾ ਨਾ ਕਰਦੇ ਤੇ ਨਾ ਪੰਚਾਇਤ ਆਉਂਦੀ। ਮੇਰੀ ਗੱਲ ਮੰਨ ਲੈਂਦੇ ਉਦੋਂ। ਤੁਸੀਂ ਤੇ ਮੇਰੀ ਇੱਕ ਨਹੀਂ ਸੁਣੀ ਤੇ ਭੁਗਤੀ ਜਾਓ ਫਿਰ ਹੁਣ। ਮੇਰੇ ਵੱਲੋਂ ਘਰ ਉਹ ਉਜੜ ਜੇ ਰਹਿ ਜੇ, ਮੈਨੂੰ ਕੋਈ ਮਤਲਬ ਨਹੀਂ ਹੈਗਾ।
ਚੱਲ ਹਾਂ ਗੱਲ ਤਾਂ ਤੂੰ ਕਰ ਦਿੱਤੀ ਆ ਵੀ ਮੇਰਾ ਉਹ ਘਰ ਨਹੀਂ ਆ ਚਾਹੇ ਕਿੱਦਾਂ ਵਾ। ਚੱਲ ਮੈਨੂੰ ਇਹ ਦੱਸ, ਜੇ ਮੰਨ ਲਾ ਇੱਥੋਂ ਛੱਡ ਛਡਾ ਕਰ ਲਾਂਗੇ, ਅਗਲੇ ਥਾਂ ਕਿਤੇ ਕਰਾਂਗੇ ਤੇ ਅਗਲਾ ਤੈਨੂੰ ਮਿਹਣਾ ਨਾ ਮਾਰੂਗਾ ਵੀ ਜਿੱਥੇ ਤੂੰ ਪਹਿਲਾਂ ਵਿਆਹੀ ਸੀ ਉਹਨਾਂ ਤੇਰੀ ਕਿਉਂ ਨਾ ਨਿਭੀ, ਤੇ ਕੀ ਜਵਾਬ ਦੇਂਗੀ ਉੱਥੇ? ਮੈਨੂੰ ਇਹ ਤੇ ਦੱਸ, ਸਿਆਣੀ ਤੇ ਬੜੀ ਬਣਦੀ ਆ ਤੂੰ ਆਪਣੇ ਆਪ 'ਚ।
ਭਾਬੀ, ਜੋ ਮੇਰੇ ਕਰਮਾਂ 'ਚ ਹੋਇਆ ਨਾ, ਮੈਨੂੰ ਉਹੀ ਮਿਲਣਾ ਵਾ। ਘੱਟੋ ਘੱਟ ਉਹਦੇ ਨਾਲ ਬਹੂੰਗੀ, ਜਚੂੰਗੀ ਤੇ ਸਹੀ ਨਾ। ਕੋਈ ਗੱਲ ਨਹੀਂ, ਤੁਸੀਂ ਇਹ ਟੈਨਸ਼ਨ ਨਾ ਲਓ ਮੇਰੀ। ਭਾਬੀ, ਜਦੋਂ ਤੁਹਾਡਾ ਵਿਆਹ ਹੋਇਆ ਸੀ, ਤੁਹਾਨੂੰ ਵੀ ਤੇ ਘਰਦਿਆਂ ਨੇ ਫੋਟੋਆਂ ਵਿਖਾਈਆਂ ਹੀ ਹੋਣੀਆਂ। ਕਿੰਨੇ ਕੁ ਮੁੰਡਿਆਂ ਦੀਆਂ ਫੋਟੋਆਂ ਵਿਖਾਈਆਂ ਸੀ, ਤੇ ਫਿਰ ਤੁਸੀਂ ਵੀਰੇ ਨੂੰ ਕਿਉਂ ਚੁਣਿਆ?
ਜਦੋਂ ਹਾਂ ਗੱਲ ਦਾ ਜਵਾਬ ਲੈਣਾ ਨਾ ਤੇ ਸੁਣ ਮੇਰੇ ਕੋ, ਜਿੱਥੇ ਸੰਜੋਗ ਹੁੰਦੇ ਆ ਨਾ ਉੱਥੇ ਰਿਸ਼ਤਾ ਆਪਣੇ ਆਪ ਹੁੰਦਾ ਵਾ, ਠੀਕ ਵਾ ਨਾ? ਤੇ ਜੇ ਤੂੰ ਗੱਲ ਕਰਦੀ ਫੋਟੋਆਂ ਦੀ, ਫੋਟੋਆਂ ਨਹੀਂ ਸਾਡੇ ਘਰਦਿਆਂ ਨੇ ਵਿਖਾਈਆਂ। ਤੇਰੇ ਵੀਰ ਦਾ ਰਿਸ਼ਤਾ ਆਇਆ ਸੀ ਨਾ ਤੇ ਮੈਨੂੰ ਪਤਾ ਤੱਕ ਨਹੀਂ ਵੀ ਮੁੰਡਾ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ, ਬਿਨਾਂ ਵੇਖੇ ਰਿਸ਼ਤਾ ਪੱਕਾ ਹੋ ਗਿਆ ਸੀ।
ਹੁਣ ਤੇ ਤੁਸੀਂ ਇਦਾਂ ਕਹਿਣਾ ਹੀ ਆ, ਤੁਸੀਂ ਵੀ ਤੇ ਮੇਰੇ ਨਾਲ ਇਦਾਂ ਹੀ ਕੀਤਾ ਨਾ।
ਨਾਲੇ ਨਾ ਨਾਲੇ ਤੇਰੇ ਵਾਂਗੂ ਅਸੀਂ ਜ਼ਬਾਨ ਨਹੀਂ ਚਲਾਉਂਦੀਆਂ ਹੁੰਦੀਆਂ, ਜਿੱਦਾਂ ਘਰ ਦੇ ਕਹਿੰਦੇ ਸੀ ਨਾ ਉਦਾਂ ਸਾਨੂੰ ਮੰਨਣੀ ਪੈਂਦੀ ਸੀ। ਤੇ ਕੀ ਗੱਲ ਮਾੜਾ ਲੱਭ ਕੇ ਦਿੱਤਾ ਉਹਨਾਂ ਨੇ? ਸਾਰਾ ਕੁਝ ਮੇਰੇ ਕੋਲ ਵਾ, ਘਰ ਬਾਰ ਮੇਰਾ ਬਣਿਆ ਹੈ, ਕਮਾਈ ਇਹ ਕਰਨ ਦੇ, ਕੀ ਮੈਂ ਭੁੱਖੀ ਮਰਦੀ ਆ?
ਜ਼ਬਾਨ ਚਲਾਉਣ ਤੇ ਨਾ ਤੁਸੀਂ ਮੈਨੂੰ ਮਜਬੂਰ ਕੀਤਾ ਵਾ। ਚੰਗੀ ਭਲੀ ਹੀ ਤੁਹਾਨੂੰ ਮੈਂ ਜੀ ਜੀ ਕਰਦੀ ਹੁੰਦੀ ਸੀ, ਇਹ ਗੱਲ ਦਾ ਤੇ ਤੁਹਾਨੂੰ ਪਤਾ ਹੀ ਆ ਨਾ।
ਸੰਦੀਪ, ਤੇਰੇ ਖਾਨੇ 'ਚ ਨਹੀਂ ਗੱਲ ਪੈਣੀ, ਤੈਨੂੰ ਨਹੀਂ ਸਮਝ ਲੱਗਣੀ। ਉੱਥੇ ਨਾ ਤੂੰ ਰਾਣੀ ਬਣ ਕੇ ਰਹਿਣਾ ਸੀ। ਚੱਲ ਕੋਈ ਨਹੀਂ, ਛੱਡ, ਕੱਲ ਨੂੰ ਨਾ ਪੰਚਾਇਤ ਨੇ ਆਉਣਾ ਵਾ ਤੇ ਕਰ ਲਈ ਗੱਲ ਜਿਹੜੀ ਕਰਨੀ ਹੋ ਉਹਨਾਂ ਸਾਹਮਣੇ, ਕਰ ਲਈ ਫੈਸਲਾ ਜਿਹੜਾ ਕਹਿੰਦੀ ਨਾ ਮੈਂ ਆਪਣਾ ਫੈਸਲਾ ਆਪੇ ਲੈਣਾ ਵਾ, ਤੇ ਕਰ ਲਈ ਉਹਨਾਂ ਸਾਹਮਣੇ, ਠੀਕ ਵਾ ਨਾ? ਸਾਨੂੰ ਨਾ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰੀ।
ਫੈਸਲਾ ਮੇਰਾ ਇੱਕੋ ਹੀ ਆ, ਉਹ ਮੈਂ ਸੁਣਾ ਦੇਣਾ ਸਾਰਿਆਂ ਨੂੰ ਕਿ ਮੈਨੂੰ ਤਲਾਕ ਚਾਹੀਦਾ ਵਾ, ਤਲਾਕ ਦਵਾ ਦਿਓ।
ਉਹ ਮਾਤਾ ਹੋ ਗਏ ਤਿਆਰ, ਆ ਜਾਓ।
ਆ ਗਈ ਆ ਗਈ। ਹੋਇਆ ਸਰਪੰਚ ਵੱਲੋਂ?
ਉਹ ਸਰਪੰਚ ਵੱਲੋਂ ਹੋਇਆ ਸੀ ਮੈਂ, ਉਹਨਾਂ ਸਾਰੀ ਗੱਲਬਾਤ ਕਰ ਲਈ ਸੀ ਮੈਂ।
ਹੂੰ। ਅੱਛਾ।
ਜੋ ਕੁਝ ਵੀ ਹੋਇਆ ਨਾ ਸਾਡੇ ਘਰ, ਮੈਂ ਸਭ ਕੁਝ ਦੱਸਤਾ ਸੀ।
ਤੇ ਕੀ ਕਹਿੰਦਾ ਫਿਰ ਉਹ?
ਉਹਨੇ ਕੀ ਕਹਿਣਾ ਵਾ, ਕਹਿੰਦਾ ਸਾਰੀ ਗੱਲ ਕਰਾਂਗੇ ਉੱਥੇ ਜਾ ਕੇ, ਜੋ ਵੀ ਸਿੱਟਾ ਨਿਕਲੂ ਉਹਨੂੰ ਪਤਾ ਲੱਗ ਹੀ ਜਾਣਾ ਵਾ।
ਤੇ ਤੂੰ ਵੀ ਨਾ ਜਾ ਕੇ ਤੇ ਹਾਂ ਨਾ ਘਰ ਬੈਠੀ, ਜਿੰਨੇ ਕਰੋ ਆਪ ਆਪਣੇ ਮੂੰਹ ਆਖੇਗੀ ਨਾ ਵੀ ਮੈਂ ਜਾਣਾ ਵਾ, ਉਨ ਜਗ੍ਹਾ ਲਿਆਉਣੀ ਨੀ ਗਾ ਜੀ।
ਮਾਤਾ ਕਿੱਦਾਂ ਲੈ ਆਵਾਂਗੇ ਇਦਾਂ? ਤੁਹਾਨੂੰ ਵੀ ਪਤਾ ਵਾ ਕਿਹੜੇ ਹਾਲਾਤਾਂ 'ਚ ਗਈ ਹੈ ਇੱਥੋਂ।
ਰੋਜ਼ ਦਾ ਸਿਆਪਾ ਹੀ ਨਿਬੇੜਨਾ ਪਰਾਂ ਅਸੀਂ।
ਉਹ ਮਾਤਾ ਕੀ ਪਤਾ ਵਾ ਉਹਦੇ ਮਨ 'ਚ ਕਿਹੜੀ ਗੱਲ ਚੱਲਦੀ ਆ। ਕੋਈ ਗੱਲ ਨਹੀਂ, ਪਤਾ ਲੱਗ ਹੀ ਨਾ ਜਾ ਕੇ, ਉਹਦੇ ਭਰਾ ਭਰਜਾਈ ਸਾਹਮਣੇ ਗੱਲ ਹੋ ਜੂਗੀ ਨਾ, ਸਭ ਕੁਝ ਪਤਾ ਲੱਗ ਜਾਣਾ ਵਾ ਕਿਹਦੀ ਗਲਤੀ ਕਿਹਦੀ ਨਹੀਂ।
ਉਹ ਤਾਂ ਅਸੀਂ ਜਾ ਕੇ ਨਾ ਇਹ ਵੀ ਗੱਲ ਕਰਾਂਗੇ ਵੀ ਕਿਤੇ ਧੱਕੇ ਨਾਲ ਤਾਂ ਨਹੀਂ ਇਹਦਾ ਵਿਆਹ ਕਰਤਾ, ਜਿਹੜੀ ਮੰਨਦੀ ਨੀ ਗਾ ਕਿਸੇ ਗੱਲ ਦੀ ਵੀ ਇਹ।
ਉਹ ਮਾਤਾ ਹੋਈ ਇਹੋ ਗੱਲ ਆ, ਵੇਖ ਲਿਓ ਭਾਵੇਂ ਤੇ ਸਰਪੰਚ ਨੇ ਜਾ ਕੇ ਪੁੱਛਣਾ ਨਾ, ਇਹੋ ਗੱਲ ਨਿਕਲਣੀ ਆ। ਜੇ ਨਾ ਨਾ ਨਿਕਲੂਗੀ ਤੇ ਮੇਰਾ ਨਾਮ ਵਟਾ ਦਿਓ ਤੁਸੀਂ।
ਤੇ ਚਲੋ ਭਰਾ ਭਰਜਾਈ ਸੋਚ ਲੈਂਦਾ, ਜੇ ਨਹੀਂ ਮੰਨਦੀ ਤੇ ਨਾ ਕਰਦੇ, ਇਧਰੋਂ ਵੀ ਖਰਚਾ ਕਰ ਲਿਆ, ਉਧਰੋਂ ਵੀ ਕਰ ਲਿਆ।
ਹੋਰ ਕੀ ਆ, ਸਾਡੀ ਬੇਇੱਜ਼ਤੀ ਵੀ ਕਰਾਈ, ਨਾਲ ਹੁਣ ਆਪਣੀ ਵੀ ਕਰਾਉਣਗੇ। ਹੁਣ ਘਰ 'ਚ ਪੰਚਾਇਤਾਂ ਬੈਠਣਗੀਆਂ ਤਾਂ ਬੇਇੱਜ਼ਤੀ ਹੋਣੀ, ਹੋਰ ਕੀ ਹੋਣਾ ਵਾ?
ਤੇ ਬੇਇੱਜ਼ਤੀ ਹੋਣੀ ਆ ਹੁਣ, ਜੇ ਨਾਲੇ ਰਿਸ਼ਤੇਦਾਰ ਕੀ ਸਾਨੂੰ ਆਖਣਗੇ ਵੀ ਅੱਜ ਕੱਲ੍ਹ ਤੁਸੀਂ ਮੁੰਡਾ ਵਿਆਹੁੰਦੇ ਫਿਰਦੇ ਤੇ ਅੱਜ ਤੁਹਾਡੇ ਤਲਾਕ ਵੀ ਹੋਣ ਡੈ ਪਏ ਨੇ।
ਚੱਲ ਮਾਤਾ ਉੱਥੇ ਜਾ ਕੇ ਵੇਖਨੇ ਆ।
ਉਹ ਜਿਹੜੀ ਤਾਈ ਤੇਰੀ ਆ, ਕਦੀ ਅੱਗੋਂ ਪਿੱਛੋਂ ਕਦੀ ਨਾ ਕਵਾਵੇ ਨਾ ਬੁਲਾਵੇ, ਤੇ ਉਹ ਮੈਨੂੰ ਘੇਰ ਕੇ ਖਲੋਤੀ ਸੀ, ਤੁਹਾਡੇ ਘਰ ਇਹ ਬੜਾ ਰੌਲਾ ਪੈਂਦਾ, ਕੀ ਗੱਲ ਵਾ ਇਹ?
ਉਹ ਮੰਮੀ ਲੋਕਾਂ ਸਵਾਦ ਲੈਣੇ ਹੀ ਆ, ਜੋ ਲੋਕਾਂ ਨੂੰ ਪਤਾ ਲੱਗਣ ਡਿਆ ਵੀ ਇਹਨਾਂ ਦੇ ਘਰ 'ਚ ਰੌਲਾ ਪੈਂਦਾ ਵਾ।
ਤੇ ਘਰ ਰੌਲਾ ਪਵੇ ਤੇ ਫੇਰ ਹੀ ਬਾਹਰ ਨਿਕਲਦਾ ਵਾ।
ਉਹ ਇੰਨੇ ਹੀ ਪਾਇਆ, ਅਸੀਂ ਕੀ ਕੀਤਾ ਵਾ, ਸਾਡੀ ਤਾਂ ਕੋਈ ਗਲਤੀ ਹੈ ਨਹੀਂ ਆ। ਚਲੋ ਕੋਈ ਗੱਲ ਨਹੀਂ, ਉੱਥੇ ਜਾ ਕੇ ਪਤਾ ਲੱਗ ਹੀ ਜਾਣਾ ਵਾ।
ਪਰ ਉਹ ਹਟ। ਆਹੋ ਚਲੋ ਉੱਠੋ ਚੱਲੋ।
ਸਰਪੰਚ ਕਹਿੰਦਾ ਮੈਨੂੰ ਆਪਣੇ ਘਰੋਂ ਚੁੱਕ ਲਿਓ, ਉੱਥੋਂ ਲੈ ਜਾਂਦੇ ਉਹਨੂੰ ਨਾਲ ਹੀ।
ਆਹੋ ਚੱਲ।
ਸਿੰਮੀ ਦਾ ਫੋਨ ਇਹਨੂੰ ਕਿੱਥੋਂ ਚੇਤਾ ਆ ਗਿਆ ਅੱਜ? ਹੈਲੋ,
ਕੀ ਹਾਲ ਆ?
ਵਧੀਆ ਵਧੀਆ, ਤੂੰ ਸੁਣਾ?
ਠੀਕ ਠਾਕ ਵਧੀਆ, ਤੂੰ ਵੀ ਸੁਣਾ ਆਪਣੀ ਠੀਕ ਠਾਕ ਆ?
ਹਾਂ ਮੈਂ ਠੀਕ ਆ। ਅੱਜ ਕਿੱਥੋਂ ਚੇਤਾ ਆ ਗਿਆ ਤੈਨੂੰ?
ਹੋਰ? ਤੈਨੂੰ ਤਾਂ ਆਉਣਾ ਨੀ ਆ, ਮੈਨੂੰ ਤੇ ਆ ਹੀ ਗਿਆ ਵਾ। ਸੁਣਿਆ ਤੇਰਾ ਵਿਆਹ ਹੋ ਗਿਆ ਵਾ।
ਤੈਨੂੰ ਕਿੱਥੋਂ ਪਤਾ ਲੱਗ ਗਿਆ ਮੇਰਾ ਵਿਆਹ ਹੋ ਗਿਆ?
ਲੈ ਮੈਨੂੰ ਨਾ ਪਤਾ ਲੱਗੇ, ਆਪਾਂ ਨਾ ਕਾਲਜ ਬੈਠੀਆਂ ਸੀ ਸਾਰੀਆਂ ਸਹੇਲੀਆਂ ਤੇ ਗਰੁੱਪ 'ਚ ਫੋਟੋਆਂ ਵੇਖਣ ਡੀਆਂ ਸੀ। ਤੁਹਾਡਾ ਤੇ ਦੋਵਾਂ ਦਾ ਕਿਸੇ ਪਾਸੋਂ ਮੇਲ ਹੀ ਨਹੀਂ ਬਣਦਾ। ਸੰਦੀਪ, ਤੂੰ ਕਿੱਦਾਂ ਦੇ ਮੁੰਡੇ ਨਾਲ ਵਿਆਹ ਕਰਵਾ ਲਿਆ ਵਾ? ਨਾ ਤੇ ਤੁਹਾਡਾ ਮੇਚ ਆ ਕਿਸੇ ਪਾਸੋਂ, ਕਾਲਾ ਜਿਹਾ ਤੇ ਹੈਗਾ ਵਾ।
ਮੇਰੀ ਗੱਲ ਸੁਣ, ਬਹੁਤੀ ਨਾ ਬਕਵਾਸ ਨਾ ਕਰ, ਠੀਕ ਆ ਨਾ? ਜਿਹੜਾ ਕੰਮ ਵਾ ਨਾ ਉਹ ਦੱਸ, ਐਵੇਂ ਨਾ ਮੈਨੂੰ ਸਤਾਈ ਜਾ।
ਲੈ ਸੰਦੀਪ, ਤੂੰ ਗੁੱਸਾ ਨਾ ਕਰ, ਆਪਾਂ ਤਾਂ ਸਾਰੀਆਂ ਸਹੇਲੀਆਂ ਬਹਿ ਕੇ ਹੱਸਣ ਡੀਆਂ ਸੀ। ਇਹ ਤਾਂ ਬੜਾ ਕਹਿੰਦੀ ਸੀ ਕਿ ਮੈਨੂੰ ਸੋਹਣਾ ਜਿਹਾ ਮੁੰਡਾ ਚਾਹੀਦਾ ਵਾ, ਮੈਂ ਤਾਂ ਸੋਹਣਾ ਜਿਹਾ ਮੁੰਡਾ ਲੱਭਣਾ ਵਾ, ਮੈਂ ਆਪ ਇੰਨੀ ਸੋਹਣੀ ਆ ਤੇ ਮੁੰਡਾ ਵੀ ਮੈਂ ਸੋਹਣਾ ਲੱਭਣਾ ਵਾ। ਤੇ ਹੁਣ ਤੂੰ ਕਿੱਦਾਂ ਦੇ ਮੁੰਡੇ ਨਾਲ ਵਿਆਹ ਕਰਵਾ ਲਿਆ ਵਾ?
ਮੇਰੇ ਘਰਦਿਆਂ ਨੇ ਨਾ ਧੱਕੇ ਨਾਲ ਵਿਆਹ ਕੀਤਾ ਮੇਰਾ, ਠੀਕ ਆ ਨਾ?
ਸੰਦੀਪ, ਏਦਾਂ ਥੋੜਾ ਹੋ ਜਾਂਦਾ ਧੱਕੇ ਨਾਲ। ਤੂੰ ਵੇਖਿਆ ਹੋਏਗਾ ਪਹਿਲਾਂ, ਫੇਰ ਹੀ ਵਿਆਹ ਹੋਇਆ ਵਾ, ਏਦਾਂ ਥੋੜਾ ਹੋ ਗਿਆ ਵਾ।
ਨਾਲੇ ਮੇਰਾ ਘਰ ਵਾਲਾ ਨਹੀਂ ਹੈਗਾ, ਠੀਕ ਆ ਉਹ? ਐਵੇਂ ਨਾ ਗੱਲਾਂ ਕਰੀ ਜਾ।
ਲੈ ਸਾਡਾ ਜੀਜਾ ਵਾ, ਏਦਾਂ ਨਾ ਬੋਲ ਉਹਨੂੰ।
ਜਦੋਂ ਮੇਰਾ ਘਰ ਵਾਲਾ ਨਹੀਂ ਆ ਤੇ ਤੂੰ ਜੀਜਾ ਕਿੱਥੋਂ ਬਣਾ ਲਿਆ?
ਲੈ ਸੰਦੀਪ, ਗੁੱਸਾ ਨਾ ਕਰ ਇੰਨਾ, ਫਿਰ ਕੀ ਹੋ ਗਿਆ ਵਾ? ਰੰਗ ਤੇ ਦੋ ਹੀ ਹੁੰਦੇ ਆ, ਇੱਕ ਕਾਲਾ ਤੇ ਇੱਕ ਚਿੱਟਾ।
ਚੱਲ ਠੀਕ ਆ, ਬਹੁਤੀਆਂ ਗੱਲਾਂ ਨਾ ਕਰ ਮੇਰੇ ਨਾਲ ਤੇ ਫੋਨ ਕੱਟ ਦੇ ਜੇ ਨਹੀਂ ਕੋਈ ਕੰਮ ਹੈਗਾ ਤੇ।
ਹਾਏ ਹਾਏ ਸੰਦੀਪ, ਦੱਸ ਤੇ ਸਹੀ, ਤੇਰਾ ਵਿਆਹ ਏਦਾਂ ਕਿੱਦਾਂ ਹੋ ਗਿਆ ਤੇਰੀ ਪਸੰਦ ਤੋਂ ਬਗੈਰ?
ਮੇਰੀ ਸੁਣ ਗੱਲ, ਜੇ ਤੂੰ ਸੱਚ ਸੁਣਨਾ ਵਾ ਨਾ, ਮੇਰੇ ਭਰਾ ਭਰਜਾਈ ਨੇ ਕੀਤਾ ਮੇਰੇ ਨਾਲ ਧੱਕਾ। ਜੇ ਇਹੋ ਮੇਰੇ ਮਾਂ ਪਿਓ ਹੁੰਦੇ ਤੇ ਉਹਨਾਂ ਨੇ ਮੇਰੀ ਮਰਜ਼ੀ ਨਾਲ ਵਿਆਹ ਕਰਨਾ ਸੀ ਨਾ। ਮੈਂ ਤੇ ਆਪ ਬੜੀ ਦੁਖੀ ਆ।
ਇਹ ਤਾਂ ਗੱਲ ਹੈਗੀ। ਠੀਕ ਆ, ਏਦਾਂ ਨਹੀਂ ਕਰਨਾ ਚਾਹੀਦਾ। ਚੱਲ ਕੱਲੀ ਕੱਲੀ ਹੈ ਹੀ, ਪਸੰਦ ਤੇ ਪੁੱਛਣੀ ਚਾਹੀਦੀ ਸੀ। ਚੱਲ ਅੱਗੇ ਤੇ ਮੈਂ ਮਜ਼ਾਕ ਕਰਨ ਡਈ ਸੀ, ਮਜ਼ਾਕ ਨਾ ਮਜ਼ਾਕ ਹੋਇਆ, ਪਰ ਇਹ ਗੱਲ ਮਾੜੀ ਆ, ਪਸੰਦ ਦੇ ਵਿਆਹ ਨਾਲ ਵਿਆਹ ਹੋਣਾ ਚਾਹੀਦਾ ਵਾ।
ਸਿੰਮੀ, ਮੈਂ ਸੱਚੀ ਇੰਨੀ ਦੁਖੀ ਆ ਨਾ, ਕੀ ਕਰਾਂ, ਮੇਰਾ ਤੇ ਜੀ ਕਰਦਾ ਵਾ ਨਾ ਕੁਝ ਖਾ ਕੇ ਹੀ ਮਰ ਜਾ।
ਹੋਰ ਉੱਥੇ ਸਾਰੀਆਂ ਸਹੇਲੀਆਂ ਵੀ ਗੱਲਾਂ ਕਰਨ ਡੀਆਂ ਸੀ, ਵਿਚਾਰੀ ਦਾ ਵਿਆਹ ਵੇਖ ਕਿੱਦਾਂ ਦੇ ਮੁੰਡੇ ਨਾਲ ਕਰਤਾ ਵਾ।
ਚੱਲ ਠੀਕ ਆ, ਕਿਸੇ ਨਾਲ ਗੱਲ ਨਾ ਕਰੀ ਹਜੇ, ਠੀਕ ਆ ਨਾ? ਮੈਂ ਤੇਰੇ ਨਾਲ ਹੀ ਗੱਲ ਕੀਤੀ ਆ।
ਨਹੀਂ ਨਹੀਂ, ਮੈਂ ਨੀ ਕਿਸੇ ਨਾਲ ਗੱਲ ਕਰਦੀ।
ਚੱਲ ਠੀਕ ਆ, ਕਰ ਲੈ ਫਿਰ ਆਪਣਾ ਕੰਮ।
ਚੰਗਾ ਚੰਗਾ ਚੰਗਾ।
ਹੁਣ ਲੋਕਾਂ ਨੂੰ ਗੱਲਾਂ ਦੱਸਣ ਡਿਆ ਪਈ ਆ, ਕੋਈ ਗੱਲ ਰਹਿ ਨਾ ਜਾਵੇ ਦੱਸਣ ਵਾਲੀ।
ਵੀਰ ਜੀ, ਉਹ ਕਿਹੜਾ ਮੈਨੂੰ ਵਧਾਈ ਦੇਣ ਡਈ ਸੀ, ਗੱਲਾਂ ਸੁਣਾਉਣ ਡਈ ਸੀ, ਮਜ਼ਾਕ ਉਡਾਉਣ ਡਈ ਸੀ ਮੇਰਾ।
ਤੇ ਤੂੰ ਉਹਦਾ ਫੋਨ ਚੁੱਕਿਆ ਕੱਲ ਹੀ?
ਕਿੰਨੀ ਸ਼ਰਮ ਆਉਂਦੀ ਆ। ਮੈਨੂੰ ਕੀ ਪਤਾ ਸੀ ਕਿ ਉਹਨੇ ਆਹ ਗੱਲਾਂ ਕਰਨੀਆਂ ਮੇਰੇ ਨਾਲ।
ਚੱਲ ਕੋਈ ਗੱਲ ਨਹੀਂ, ਕੱਲ ਨੂੰ ਇੱਕ ਪਾਸਾ ਹੋ ਹੀ ਜਾਣਾ ਵਾ, ਫੇਰ ਤੈਨੂੰ ਲੱਗ ਜੂਗਾ ਪਤਾ।
ਹੁਣ ਤੇ ਸਹੇਲੀਆਂ ਵੀ ਡੈ ਪਈਆਂ ਸੁਣਾਉਣ, ਹਜੇ ਪਤਾ ਨਹੀਂ ਕਿਹਨੂੰ ਕਿਹਨੂੰ ਪਤਾ ਹੋਣਾ ਵਾ ਕਿ ਤੇਰਾ ਘਰ ਵਾਲਾ ਨਹੀਂ ਚੰਗਾ, ਤੂੰ ਕਿੱਦਾਂ ਵਿਆਹ ਕਰਾ ਲਿਆ ਉੱਥੇ। ਵੀਰ ਜੀ, ਮੈਂ ਤੁਹਾਨੂੰ ਮਨਾ ਕੀਤਾ ਸੀ ਕਿ ਮੇਰਾ ਵਿਆਹ ਨਾ ਕਰੋ, ਤੁਸੀਂ ਵੀ ਜ਼ਬਰਦਸਤੀ ਕੀਤੀ ਮੇਰੇ ਨਾਲ।
ਕੱਲ ਨੂੰ ਤੇਰੀ ਸੱਸ ਨੇ ਵੀ ਆਉਣਾ ਵਾ ਤੇ ਤੇਰੇ ਘਰ ਵਾਲੇ ਨੇ ਵੀ ਆਉਣਾ ਵਾ, ਉਹਨਾਂ ਨੂੰ ਦੱਸ ਦੀ ਜੋ ਦੱਸਣਾ ਵਾ। ਨਾਲੇ ਬੰਦੇ ਬੈਠੇ ਹੋਣਗੇ ਨਾ ਉੱਥੇ ਤੇ ਸਾਡੀ ਬੇਇੱਜ਼ਤੀ ਕਰਾਈ ਰੱਜ ਕੇ ਉੱਥੇ।
ਇਹਨਾਂ ਨੂੰ ਆਪਣੀ ਬੇਇੱਜ਼ਤੀ ਲੱਭਦੀ ਆ ਤੇ ਜਿਹੜੀ ਮੇਰੀ ਬੇਇੱਜ਼ਤੀ ਹੋਣ ਡਈ ਆ ਉਹਦਾ ਕੋਈ ਨਹੀਂ ਆ। ਹੁਣ ਤੇ ਮੈਨੂੰ ਸਹੇਲੀਆਂ ਵੀ ਡੈ ਪਈਆਂ ਗੱਲਾਂ ਕਰਨ, ਕੱਲ ਨੂੰ ਰਿਸ਼ਤੇਦਾਰ ਵੀ ਕਰਨਗੇ ਕਿ ਤੂੰ ਆਹ ਮੁੰਡਾ ਲੱਭਿਆ ਵਾ। ਮੈਂ ਉਹਨਾਂ ਨੂੰ ਕੀ ਜਵਾਬ ਦਊਂਗੀ, ਨਾਲੇ ਕਿਹਨੂੰ ਕਿਹਨੂੰ ਜਵਾਬ ਦੇਈ ਜਾਊਂਗੀ। ਇਹ ਤੋਂ ਇਹੋ ਹੀ ਆ ਕਿ ਤਲਾਕ ਹੀ ਲੈ ਲਾਂ।
ਹੋਰ ਭਾਜੀ ਠੀਕ ਠਾਕ ਜੀ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਅਸੀਂ ਵੀ ਠੀਕ ਠਾਕ ਆ।
ਚਲੋ ਵਧੀਆ ਚਾਹੀਦਾ।
ਉਹ ਮੈਂ ਕਿਹਾ ਕਿੱਥੇ ਆ ਕੁੜੀ, ਬੁਲਾਓ ਹਾਂ ਸੰਦੀਪ ਨੂੰ ਮਾੜਾ ਜਿਹਾ।
ਕੋਈ ਗੱਲ ਨਹੀਂ, ਮੈਂ ਬੁਲਾਉਣਾ। ਰੁਪਿੰਦਰ, ਆ ਲਿਆਇਓ ਸੰਦੀਪ ਨੂੰ।
ਸੰਦੀਪ, ਆਵਾਜ਼ਾਂ ਪੈਣ ਦੀਆਂ ਆ, ਪਾਣੀ ਤੂੰ ਖੜੇਂਗੀ ਕਿ ਮੈਂ ਖੜਾਂ?
ਮੈਂ ਤੇ ਉਹਨਾਂ ਦੇ ਮੱਥੇ ਲੱਗ ਕੇ ਨਹੀਂ ਖੁਸ਼ ਹੈਗੀ। ਪਾਣੀ ਖੜਨਾ ਵਾ ਤੇ ਲੈ ਜਾਓ।
ਮੱਥੇ ਤੇ ਹੁਣ ਬਹੁ ਲੱਗਣਾ ਹੀ ਪੈਣਾ ਵਾ, ਐਦਾਂ ਤੇ ਗੱਲ ਬਣਨੀ ਨਹੀਂ ਆ। ਪਿੰਡ ਦਾ ਸਰਪੰਚ ਆਇਆ ਵਾ ਨਾਲ, ਮਾੜੀ ਮੋਟੀ ਗੱਲ ਨਹੀਂ ਆ। ਪਾਣੀ ਤੇ ਤੈਨੂੰ ਖੜਨਾ ਹੀ ਪੈਣਾ ਵਾ। ਨਾਲੇ ਜਿਹਨਾਂ ਦੇ ਮੱਥੇ ਲੱਗੇਗੀ ਤੇ ਫਿਰ ਹੀ ਕਿਸੇ ਗੱਲ ਦਾ ਜਵਾਬ ਦੇਂਗੀ। ਇੱਥੇ ਰਸੋਈ 'ਚ ਬੈਠਿਆਂ ਤਾਂ ਕਿਸੇ ਨਾਲ ਗੱਲ ਦਾ ਹੱਲ ਹੋ ਨਹੀਂ ਜਾਣਾ ਹੈਗਾ।
ਪਾਣੀ ਤੁਸੀਂ ਲੈ ਜਾਓ, ਜਿਹੜੀ ਗੱਲ ਕਰਨੀ ਹੈ ਨਾ ਮੈਂ ਆਪੇ ਕਰ ਲੂਗੀ ਆ ਕੇ।
ਸੰਦੀਪ, ਮੌਕਾ ਹੀ ਓ ਹੁਣ, ਨਾਲ ਪਿੰਡ ਦਾ ਸਰਪੰਚ ਆਇਆ ਵਾ, ਠੀਕ ਆ ਨਾ? ਤੇ ਮੇਰੀ ਸੁਣ ਲਾ ਗੱਲ, ਇੱਜ਼ਤ ਰੱਖ ਲਈ। ਜੇ ਤੁਹਾਡੀ ਇੱਜ਼ਤ ਰੱਖ ਲਏਂਗੀ ਨਾ ਤੇ ਚੰਗੀ ਰਹੇਂਗੀ, ਸਾਰੀ ਉਮਰ ਨਾ ਸੁੱਖ ਪਾਏਂਗੀ। ਤੇ ਜੇ ਤੂੰ ਮਰਜ਼ੀ ਕਰਨੀ ਹੈ ਨਾ ਆਪਣੀ ਤੇ ਫਿਰ ਜਾ, ਮੇਰੇ ਮੂੰਹੋਂ ਨਾ ਜਾਂ ਤੈਨੂੰ ਧੱਕੇ ਹੀ ਮਿਲਣਗੇ ਫਿਰ, ਇਹ ਗੱਲ ਸੁਣ ਲਾ ਮੇਰੀ।
ਭਾਬੀ, ਤੁਸੀਂ ਕੀ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਆ, ਸਰਪੰਚ ਆਇਆ, ਸਰਪੰਚ ਆਇਆ। ਸਰਪੰਚ ਕੀ ਕਰ ਲੂਗਾ? ਜਿੰਨਾ ਚਿਰ ਮੇਰੀ ਮਰਜ਼ੀ ਨਾ ਹੋਊਗੀ, ਓਨਾ ਚਿਰ ਮੈਂ ਕਿੱਦਾਂ ਰਹਿ ਲਾਂ ਉਹਦੇ ਨਾਲ?
ਤੈਨੂੰ ਮਾਸਾ ਨਹੀਂ ਕਿਤੇ ਹੈਗੀ, ਸਹੁਰਿਆਂ ਤੋਂ ਨਾਲ ਇਦਾਂ ਬੰਦੇ ਆਏ ਹੋਣ ਤੇ ਬੰਦੇ ਨੂੰ ਨਾ ਧਰਤੀ ਵੇਲ ਨਹੀਂ ਦਿੰਦੀ ਹੈਗੀ ਵੀ ਮੇਰੇ ਨਾਲ ਪਤਾ ਨਹੀਂ ਕੀ ਬਣਨਾ ਵਾ, ਤੇ ਤੂੰ ਕਹਿਣ ਦੀ ਕੋਈ ਗੱਲ ਹੀ ਨਹੀਂ ਆ।
ਮੈਂ ਨਹੀਂ ਕਿ ਮੰਨਦੀ ਹੈਗੀ ਉਹਨਾਂ ਨੂੰ ਸਹੁਰੇ। ਮੇਰਾ ਘਰ ਇਹੋ ਹੀ ਆ ਤੇ ਮੈਂ ਇੱਥੇ ਹੀ ਰਹਿਣਾ ਵਾ। ਜਾਓ, ਜਾ ਕੇ ਤੇ ਪਾਣੀ ਦੇ ਆਓ।
ਹੁਣ ਉੱਥੇ ਚੱਜ ਸਵਾਦ ਨਾਲ ਗੱਲ ਕਰ ਲਈ, ਐਦਾਂ ਨਾ ਬੋਲੀ ਜਿੱਦਾਂ ਮੇਰੇ ਨਾਲ ਬੋਲਣ ਦੀ ਆ। ਪਾਣੀ ਤੇ ਮੈਂ ਲੈ ਜਾਨੀ ਆ।
ਵੀਰ ਜੀ, ਗੱਲਬਾਤ ਸਾਰੀ ਦਾ ਤੁਹਾਨੂੰ ਪਤਾ ਹੀ ਆ, ਜੋ ਵੀ ਹੋਈ ਹੈ ਇਹਨਾਂ ਦੇ ਘਰ, ਜੋ ਸਾਡੇ ਘਰ ਹੋਣ ਡਈ ਆ। ਤੇ ਬਾਕੀ ਇਹ ਆ ਵੀ ਕੁੜੀ ਸਾਡੀ ਕੋ ਹੋ ਗਈ ਆ ਗਲਤੀ, ਤੇ ਜਾਣਾ ਤੇ ਉਹਨੇ ਉੱਥੇ ਹੀ ਆ।
ਹੂੰ।
ਮੈਂ ਵੀ ਸਮਝਾਇਆ ਵਾ, ਤੁਸੀਂ ਵੀ ਸਮਝਾਇਓ।
ਉਹ ਨਹੀਂ ਨਹੀਂ ਵੀਰ ਜੀ, ਇਹ ਗੱਲ ਨਹੀਂ ਹੈ ਬਣਨੀ। ਭਾਜੀ, ਜਿੰਨਾ ਟਾਈਮ ਨਾ ਕੁੜੀ ਆਪਣੇ ਮੂੰਹੋਂ ਨਹੀਂ ਨਾ ਕਹਿੰਦੀ, ਓਨਾ ਟਾਈਮ ਮੈਂ ਨਹੀਂ ਲੈ ਕੇ ਜਾਣੀ।
ਉਹ ਚੱਲ ਕੋਈ ਗੱਲ ਨਹੀਂ ਦਲਜੀਤ, ਕੁੜੀ ਨੂੰ ਤੇ ਆਉਣ ਦੋ ਪਹਿਲਾਂ, ਬਹਿ ਕੇ ਗੱਲ ਕਰਾਂਗੇ ਤੇ ਫੇਰ ਹੀ ਪਤਾ ਲੱਗੂ। ਪਹਿਲਾਂ ਨਾ ਕੋਈ ਗੱਲ ਕਰੋ, ਆ ਲੈਣ ਦਿਓ ਕੁੜੀ ਨੂੰ, ਫਿਰ ਪੁੱਛ ਲੈਂਦੇ।
ਨਹੀਂ ਨਹੀਂ ਵੀਰ ਜੀ, ਕੁੜੀ ਸਹਿਮਤ ਵਾ, ਸਹਿਮਤ ਕਿਉਂ ਨਹੀਂ ਹੋਣਾ ਭਲਾ ਨਾਲ? ਸੰਦੀਪ, ਦੱਸ ਫਿਰ, ਸਹਿਮਤ ਆ ਨਾ ਤੂੰ?
ਭਾਬੀ, ਜੇ ਇਹ ਤਿੰਨ ਚਾਰ ਜਣੇ ਆ ਕੇ ਮੇਰੇ ਨਾਲ ਗੱਲ ਕਰਨਗੇ, ਇਹਦਾ ਮਤਲਬ ਇਹ ਨਹੀਂ ਆ ਕਿ ਮੈਂ ਮੰਨ ਜਾਣਾ ਵਾ। ਮੈਂ ਭਾਬੀ ਸਹਿਮਤ ਨਹੀਂ ਹੈਗੀ। ਪਹਿਲਾਂ ਤੁਸੀਂ ਮੇਰਾ ਧੱਕੇ ਨਾਲ ਵਿਆਹ ਕਰ ਦਿੱਤਾ ਵਾ, ਹੁਣ ਤੁਸੀਂ ਮੇਰੇ ਮੱਥੇ ਮੜਨ ਡੇ ਆ। ਮੈਂ ਜਦੋਂ ਤੁਹਾਨੂੰ ਇੱਕ ਵਾਰੀ ਕਹਿਤਾ ਵਾ ਕਿ ਮੈਂ ਨਹੀਂ ਜਾਣਾ ਤੇ ਨਹੀਂ ਜਾਣਾ।